ਦੇਖੋ, ਸਾਡੀ ਸਰਕਾਰ ਬਣੀ ਨੂੰ ਦੋ ਸਾਲ ਹੋਏ ਆ ਤੇ ਉਸ ਤੋਂ ਬਾਅਦ ਜਿੰਨੇ ਸੀਜ਼ਨ ਆਇਆ, ਚਾਹੇ ਕਣਕ ਦਾ ਚਾਹੇ ਝੋਨੇ ਦਾ, ਅਸੀਂ ਆਪਣੇ ਵੱਲੋਂ ਹੰਡਰਡ ਪਰਸੈਂਟ ਕੋਸ਼ਿਸ਼ ਕੀਤੀ ਹੈ ਕਿ ਜਿਹੜੀ ਕਿਸਾਨਾਂ ਨੂੰ, ਆੜ੍ਹਤੀਆਂ ਨੂੰ ਕੋਈ ਜਿਹੜੀ ਪਰੇਸ਼ਾਨੀ ਹੈ ਉਹ ਨਾ ਆਵੇ। ਚਲੋ, ਮੈਂ ਸੰਗਰੂਰ ਤਾਂ ਪਹਿਲੀ ਵਾਰ ਆਇਆ ਕਿਉਂਕਿ ਮੇਰਾ ਪਹਿਲਾ ਹਲਕਾ, ਕਿਉਂਕਿ ਮੈਂ ਇਲੈਕਸ਼ਨ ਬਰਨਾਲੇ ਤੋਂ ਲੜਦਾ, ਦੋ ਵਾਰੀ ਉੱਥੋਂ ਐਮ ਐਲ ਏ ਆ। ਮੈਂ ਬਰਨਾਲੇ ਹਲਕੇ ਦੀ ਤਕਰੀਬਨ ਹਰੇਕ ਮੰਡੀ 'ਚ ਜਦੋਂ ਵਿਰੋਧੀ ਧਿਰ ਦਾ ਐਮ ਐਲ ਏ ਸੀ ਉਦੋਂ ਵੀ ਜਾਂਦੇ ਰਹੇ, ਉਦੋਂ ਵੀ ਕੋਈ ਆਪਣੇ ਪੱਧਰ ਤੇ ਗੱਲ ਕਰਕੇ ਡੀ ਸੀ ਸਾਹਿਬ ਨਾਲ, ਕੋਈ ਡੀ ਐਫ ਐਸ ਸੀ ਨਾਲ, ਉਦੋਂ ਵੀ ਚਲੋ ਜੇ ਕੋਈ ਪਰੇਸ਼ਾਨੀ ਹੁੰਦੀ ਤਾਂ ਕੋਸ਼ਿਸ਼ ਕਰਦੇ ਤਾਂ ਹੱਲ ਕੀਤਾ ਜਾਵੇ। ਤੇ ਹੁਣ ਦੋ ਸਾਲ ਤੋਂ ਸਰਕਾਰ 'ਚ ਆ ਤੇ ਹੁਣ ਵੀ ਤਕਰੀਬਨ ਮੰਡੀਆਂ 'ਚ ਜਾਈਦਾ ਤੇ ਕੋਸ਼ਿਸ਼ ਜਿਹੜੀ ਕਰੀਦੀ ਹੈ, ਕਿਉਂਕਿ ਸਰਕਾਰ 'ਚ ਹੁੰਦੇ ਤਾਂ ਜ਼ਿੰਮੇਵਾਰੀ ਵਧੇਰੀ ਵੱਧ ਜਾਂਦੀ ਹੈ ਵੀ ਭਾਈ ਜਿਹੜੀ ਸਮੱਸਿਆ ਨਾ ਆਵੇ। ਹੁਣ ਵੀ ਅੱਜ ਕਿਉਂਕਿ ਜਿਹੜੀ ਲੇਬਰ ਯੂਨੀਅਨ ਦੀ ਸਟ੍ਰਾਈਕ ਚੱਲ ਰਹੀ ਸੀ, ਜਿਹਦੇ ਕਰਕੇ ਲਿਫਟਿੰਗ ਦੀ ਦਿੱਕਤ ਆਈ, ਸੋ ਉਹ ਵੀ ਸਰਕਾਰ ਲੱਗੀ ਹੋਈ ਹੈ। ਮੇਰੇ ਹੁਣੀ ਵੀ ਸੀ ਐਮ ਓ ਗੱਲ ਹੋਈ ਹੈ ਕਿ ਚੀਫ ਸੈਕਟਰੀ ਸਾਹਿਬ ਨਾਲ ਗੱਲ ਕਰਕੇ, ਡੀ ਜੀ ਸਾਹਿਬ ਨਾਲ ਗੱਲ ਕਰਕੇ ਜਿਹੜੀ ਉਹ ਵੀ ਸਮੱਸਿਆ ਦਾ ਹੱਲ ਜਿਹੜਾ ਉਹ ਕੱਢਿਆ ਜਾ ਚੁੱਕਿਆ ਤੇ ਬੜੀ ਜਲਦੀ ਜਿਹੜੀ ਲਿਫਟਿੰਗ ਆ ਉਹ ਸ਼ੁਰੂ ਹੋ ਜਾਊਗੀ। ਦੇਖੋ, ਸਾਨੂੰ ਉਮੀਦ ਹੈ ਵੀ ਭਾਈ ਲੋਕ ਕਰਨਗੇ ਤੇਰਾਂ ਜ਼ੀਰੋ, ਕਿਉਂਕਿ ਅਸੀਂ ਆਪਣੇ ਕੰਮ ਲੈ ਕੇ ਜਿਹੜੇ ਪਿਛਲੇ ਦੋ ਸਾਲਾਂ 'ਚ ਉਹ ਲੋਕਾਂ ਦੇ ਵਿੱਚ ਜਾ ਰਹੇ ਹਾਂ। ਮੈਂ ਨਹੀਂ ਕਹਿੰਦਾ ਅਸੀਂ ਸਾਰੇ ਵਾਅਦੇ ਪੂਰੇ ਕਰਤੇ, ਪਰ ਪਿਛਲੇ ਦੋ ਸਾਲਾਂ 'ਚ ਅਸੀਂ ਇਮਾਨਦਾਰੀ ਦੇ ਨਾਲ ਵੱਧ ਤੋਂ ਵੱਧ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹਦੇ ਕਰਕੇ ਲੋਕਾਂ ਦੇ ਵਿੱਚ ਪੋਜ਼ਿਟਿਵਿਟੀ ਵੀ ਹੈ। ਅੱਜ ਨੱਬੇ ਪਰਸੈਂਟ ਲੋਕਾਂ ਦਾ ਜਿਹੜਾ ਬਿਜਲੀ ਦਾ ਬਿੱਲ ਹੈ ਉਹ ਜ਼ੀਰੋ ਆ ਰਿਹਾ। ਜਿੰਨੇ ਤੁਸੀਂ ਵੀ ਖੜੇ ਹੋ, ਮੈਂ ਨਹੀਂ ਕਹਿੰਦਾ ਸਾਰੇ, ਪਰ ਤੁਹਾਡੇ ਵੀ ਬਹੁਤੇ ਬਿੱਲ ਜਿਹੜੇ ਆ ਉਹ ਜ਼ੀਰੋ ਆਏ ਹੋਣੇ ਆ। ਆਈ ਨਹਿਰੀ ਪਾਣੀ ਦੀ ਬਹੁਤੇ ਪਿੰਡਾਂ 'ਚ ਪਹਿਲੀ ਵਾਰੀ ਐਤਕੀ ਨਹਿਰੀ ਪਾਣੀ ਪਹੁੰਚਿਆ, ਕਿਸੇ ਪਿੰਡ ਤੀਹ ਸਾਲ ਬਾਅਦ, ਚਾਲੀ ਸਾਲ ਬਾਅਦ। ਆਈ ਬਿਜਲੀ ਦੀ ਕਿ ਆਪ ਹਰੇਕ ਜ਼ਿਮੀਂਦਾਰ ਮੂੰਹੋਂ ਕਹਿੰਦਾ ਵੀ ਸਾਡਾ ਜੀ ਤੀਹ ਹਜ਼ਾਰ ਦਾ ਡੀਜ਼ਲ ਬਚ ਗਿਆ, ਸਾਡਾ ਚਾਲੀ ਹਜ਼ਾਰ ਦਾ ਡੀਜ਼ਲ ਬਚ ਗਿਆ। ਵੱਡੀ ਗੱਲ ਇਹ ਹੈ ਕਿ ਵੀ ਸਾਨੂੰ ਰਾਤ ਨੂੰ ਕਿਸੇ ਨੂੰ ਨੀਂਦ 'ਚੋਂ ਉੱਠ ਕੇ ਖੇਤ ਜਾਣ ਦੀ ਜ਼ਰੂਰਤ ਨਹੀਂ ਪਈ ਵੀ ਭਾਈ ਹੁਣ ਮੋਟਰ ਆਈ ਹੈ, ਹੁਣ ਬਿਜਲੀ ਆਈ ਹੈ, ਹੁਣ ਪਾਣੀ ਲਾਈਏ। ਵੀ ਬਿਜਲੀ ਚੌਵੀ ਘੰਟੇ ਵਾਂਗੂ ਵੀ ਜਿਹੜੀ ਖੇਤੀ ਵਾਲੀ ਹੈ ਉਹ ਆਉਂਦੀ ਰਹੀ ਹੈ। ਬਾਕੀ ਨੌਕਰੀਆਂ ਤੋਂ ਲੈ ਕੇ, ਮੁਹੱਲਾ ਕਲੀਨਿਕ ਤੋਂ ਲੈ ਕੇ, ਸਕੂਲਾਂ ਤੋਂ ਲੈ ਕੇ, ਟੋਲ ਬੰਦ ਕਰਨ ਤੋਂ ਲੈ ਕੇ ਸੈਂਕੜੇ ਕੰਮ ਨੇ ਜਿਹੜੇ ਸਰਕਾਰ ਨੇ ਦੋ ਸਾਲਾਂ ਦੇ ਵਿੱਚ ਕੀਤੇ ਨੇ। ਤੇ ਵੱਡੀ ਗੱਲ ਇਹ ਹੈ, ਚਲੋ ਜ਼ਿੰਮੇਵਾਰੀ ਹਰੇਕ ਸਰਕਾਰ ਦੀ ਹੁੰਦੀ ਹੈ ਕੰਮ ਕਰਨਾ, ਪਰ ਪਿਛਲੀਆਂ ਸਰਕਾਰਾਂ ਤੇ ਇਸ ਸਰਕਾਰ ਦੇ ਵਿੱਚ ਵੱਡਾ ਫਰਕ ਇਹ ਹੈ ਕਿ ਇਸ ਸਰਕਾਰ ਨੇ ਪਹਿਲੇ ਦੋ ਸਾਲ 'ਚ ਹੀ ਇਹ ਸਾਰੇ ਕੰਮ ਜਿਹੜੇ ਕਰਨੇ ਸ਼ੁਰੂ ਕਰਤੇ। ਨਹੀਂ ਆਮ ਤੌਰ ਤੇ ਸਰਕਾਰਾਂ ਇੱਥੇ ਹੁੰਦਾ ਸੀ ਵੀ ਜਦੋਂ ਛੇ ਕੁ ਮਹੀਨੇ ਰਹਿ ਜਾਣਗੇ ਵੋਟਾਂ 'ਚ, ਉਦੋਂ ਕੋਈ ਮਾੜਾ ਜਿਹਾ ਉੱਤਾ ਚੱਕਦੀਆਂ ਸੀ, ਉਦੋਂ ਇੱਕ ਅੱਧਾ ਵਾਅਦਾ ਪੂਰਾ ਕਰ ਦਿੰਦੇ ਸੀ, ਇੱਕ ਅੱਧਾ ਨਵਾਂ ਐਲਾਨ ਕਰ ਦਿੰਦੇ ਸੀ। ਪਹਿਲੇ ਸਾਲ ਜਾਂ ਪਹਿਲੇ ਛੇ ਮਹੀਨਿਆਂ 'ਚ ਅੱਜ ਤੱਕ ਨਹੀਂ ਹੋਇਆ ਹੋਣਾ ਵੀ ਕਿਸੇ ਸਰਕਾਰ ਨੇ ਆਉਣ ਸਾਰ ਜਿਹੜੇ ਕੰਮ ਹੈ ਉਹ ਸ਼ੁਰੂ ਕਰਤੇ ਹੋਣ। ਸੋ ਇਹ ਚੀਜ਼ਾਂ ਸਾਰੀਆਂ ਲੋਕ ਦੇਖਦੇ ਆ ਤੇ ਲੋਕ ਦੂਜੀਆਂ ਸਰਕਾਰ ਨਾਲ ਕੰਪੈਰੀਜ਼ਨ ਵੀ ਕਰਦੇ ਆ।